ਹਾਂਜੀ ਜਿਵੇਂ ਤੁਹਾਨੂੰ ਪਹਿਲੇ ਪਤਾ ਹੈ ਵੀ 9 ਤਰੀਕ ਨੂੰ ਮਿਸਟਰ ਸ਼੍ਰੀ ਦਾਤ ਵਰਮਾ ਜਿਨ੍ਹਾਂ ਦੀ ਉਹ ਪੱਡਾ ਸੂਲਜੀ ਸ਼ਾਪ ਹੈ ਜਿਲਦੀ ਦੀ ਸ਼ਾਪ ਹੈ ਉਹਨਾਂ ਨੂੰ ਦੋ ਫੋਨ ਕਾਲ ਆਈਆਂ ਇੱਕ 80543 45685 ਤੋਂ ਤੇ ਦੂਜੀ 88722 84999 ਤੋਂ ਇਹਨਾਂ ਨੂੰ ਪਹਿਲਾਂ ਨਿਸਪਣਾ ਆਈਆਂ ਵਿੱਚ ਆਇਆ ਨੇ ਫਿਰ ਇਹਨਾਂ ਨੂੰ ਦੋ ਵਾਇਸ ਨੋਟ ਆਏ ਇਕ ਤਕਰੀਬ ਪੌਣੇ 1 ਵਜੇ ਤੇ ਦੂਸਰਾ ਸਵਾ 1 ਵਜੇ ਦਾ 1 ਵਜੇ ਜਿਹਦੇ ਚ ਅਗ ਵਾਇਸ ਨੋਟ ਉੱਤੇ ਨੇ ਕਿਹਾ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲੇ 13 ਮਿੰਟ ਹੈਗੇ 1 ਕਿਲੋ ਸਿਉਣਾ ਤਿਆਰ ਕਰਕੇ ਇੱਕ ਮਿੱਠੀ ਵੀ ਜਗਾ ਤੇ ਪਾਚੋ ਉਹਦੇ ਚ ਇਹਨਾਂ ਨੇ ਸੰਨਵਿਤਲਾ ਦਿੱਤੀ ਜਿਹਦੇ ਚ ਐਸਐਚਓ ਸੀਟੀਪੂ ਨੇ ਐਫਆਈਆਰ ਨੰਬਰ 84 ਅੰਡਰ ਸੈਕਸ਼ਨ 308 2 ਤੇ 52 2 ਡੀਐਲਐਸ ਜਦੋਂ ਮੁੱਢੋਂ ਤੰਸੋਰ ਚਰਾਸੀ ਦੇ ਪਾਸੋਂ 6 ਆਪੀਸੀ ਨੇ ਜਾਣੀ ਆਉਂਦੇ ਉਹ ਦਰਜ ਕੀਤੀ ਨਾਲ ਦੇ ਨਾਲ ਹੀ ਐਸਪੀ ਬੀ ਸਾਹਿਬ ਨੂੰ ਡੀਐਸਪੀ ਡੀ ਸਾਹਿਬ ਨੂੰ ਇਨਫੋਰਮ ਕੀਤਾ ਗਿਆ ਸੀਆਈਏ ਦੀਆਂ ਕਿਮਾਹਰ ਕਰ ਚਾਹਿਆ ਟੈਕਨੀਕਲ ਸਭ ਤੋਂ ਹੈਲਪਫੁਲੀ ਗਈ ਤੇ ਕੁਝ ਘੰਟਿਆਂ ਦੇ ਵਿੱਚ ਹੀ 10 ਤਰੀਕ ਨੂੰ ਅਸੀਂ ਬੱਧਾ ਡੈਟੀਫਾਈ ਕਰ ਲਏ ਸੀ ਤੇ 11 ਤਰੀਕ ਨੂੰ ਐਸਐਚਓ ਸਿਟੀ ਦੇ ਜੀ ਸਾਹਿਬ ਦੀ ਟੀਮ ਨੇ ਇਹਨਾਂੋਂ ਤਿੰਨੇ ਗਣੇ ਗ੍ਰਿਫਤਾਰ ਕੀਤੇ ਜਿਨ੍ਹਾਂ ਦੇ ਨਾਮ ਹੈ ਜੀ ਅਭਿਸ਼ੇਕ ਤੇ ਨਿਹਾਲ ਇਹ ਦੋਨੋਂ ਅਜੇ ਕੁਮਾਰ ਦੀ ਲੜਕੀਆਂ ਦੋਨੋਂ ਸਕੇ ਭਰਾ ਹੈ ਤੇ ਜਿਹੜਾ ਉਹਨਾਂ ਨੇ ਤੀਜਾ ਕੀਰਤ ਸਿੰਘ ਹੈ ਜਿਹੜਾ ਸਨੂ ਪਰਮੇਲ ਸਿੰਘ ਤੇ ਥਾਣਾ ਸਿਟੀ 1 ਦੇ ਏਰੀਆ ਦਾ ਰਹਿਣ ਵਾਲਾ ਜਿਨ੍ਹਾਂ ਨੇ ਇਹਨਾਂ ਨੂੰ ਸਿਰ ਦਿੱਤਾ ਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਈ ਕੁਝ ਕਰ ਚੁੱਕੇ ਹੋਏ ਕਿ ਇਹ ਮੈਂ ਰੋਜ਼ ਇਨਵੈਸਟੀਗੇਸ਼ਨ ਹੈ ਕਿ ਕੁਝ ਚੱਲ ਰਹੀ ਹੈ ਜੀ ਉੱਥੇ ਜਿਨ੍ਹਾਂ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਹੈ ਜਾਂ ਨਹੀਂ ਕੀਤੀ ਤੇ ਅੱਜ ਇਹ ਸਾਡੇ ਕੋਲੇ ਹੈਗੇ ਇਹਨਾਂ ਨੂੰ ਅੱਜ ਪ੍ਰਮਾਣ ਤੇ ਲੈ ਕੇ ਤੇ ਕੁਝ ਕੁਝ ਕੀਤੀ ਜਾਊਗੀ। ਹਜੇ ਤੱਕ ਤਾਂ ਇਹਨਾਂ ਦੇ ਕੋਈ ਇਹੋ ਜਿਹੀ ਬੈਕਗ੍ਰਾਉਂਡ ਵਾਲੀ ਚੀਜ਼ ਸਾਹਮਣੇ ਨਹੀਂ ਆਈ। ਬਟ ਜਿਵੇਂ ਤੁਸੀਂ ਦੇਖਿਆ ਜੀ ਬੇਲੇ ਜਿਹੜੇ ਬੱਚੇ ਆ YouTube ਘਰਾਂ ਦੇਖਦੇ ਜਾਂਦੇ ਨੇ ਨਸ਼ਾਡ ਹੋ ਜਾਂਦੇ। ਤੇ ਉਹੀ ਹਮ ਤੱਕ ਸਾਨੂੰ ਪਤਾ ਲੱਗਿਆ। ਜਿਸ ਤਰ੍ਹਾਂ ਆਮ ਤੌਰ ਤੇ ਬੱਚੇ ਸਮਾਰਟਫੋਨ ਦੀ ਸਿਆਪ ਨੇ ਆਪਣੇ ਕੋਲ ਇੰਨੀ ਸਿੱਟਾ ਇਹਨ ਕੇਸ ਵਿੱਚ ਜੇ ਫੋਟੋ ਸੈੱਟ ਕਰਦੇ ਹੋ ਜੀ ਤੀਨ ਤਾਂ ਮੈਂ ਤੁਹਾਡੇ ਨਾਲ ਸਾਰੇ ਨੂੰ ਫੀਲ ਕਰੂੰਗਾ ਵੀ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਤਾਂ ਡਰਨਾ ਨਹੀਂ ਐਸ ਗੱਲ ਨੂੰ ਛੁਪਾਉਣਾ ਨਹੀਂ ਨਾਲ ਦੀ ਨਾਲ ਪੁਲਿਸ ਨੂੰ ਦੋਲਾ ਦਿਓ ਜਿਵੇਂ ਇਹ ਬੰਦੇ ਆਈਡੈਂਟੀਫਾਈ ਹੋਊਗੇ ਫੜੇ ਗਏ ਕੋਈ ਵੱਡੀ ਗੱਲ ਨਹੀਂ ਹਰ ਇੱਕ ਚੋਰ ਫੜੇ ਜਾਂਦਾ ਹੈ ਇਹਨਾਂ ਨੂੰ ਆਈਡੈਂਟੀਫਾਈ ਤਾਂ ਅਸੀਂ 10 ਤਰੀਕ ਨੂੰ ਹੀ ਕਰ ਲਿਆ ਸੀ ਜੀ ਤੇ 11 ਨੂੰ ਗ੍ਰਿਫਤਾਰ ਕਰ ਲਿਆ किंग ऑफ स्पाइसेस रेस्टोरेंट कैफे एंड रूफ टॉप में आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वेराइटी जैसा नाम वैसा खाना किंग ऑफ स्पाइसेस King of Spices restaurant cafe and a rooftop mein aapka swagat hai